ਹਰੀ ਹੋਈ ਕੁੱਖ ਮਾਂ ਚਰਨ ਕੌਰ ਦੀ, ਖੁਸ਼ੀ ਭਰੀ ਝੋਲੀ ਬਾਪੂ ਬਲਕੌਰ ਦੀ। ਹਰੀ ਹੋਈ ਕੁੱਖ ਮਾਂ ਚਰਨ ਕੌਰ ਦੀ, ਖੁਸ਼ੀ ਭਰੀ ਝੋਲੀ ਬਾਪੂ ਬਲਕੌਰ ਦੀ। ਜ਼ਿੰਦਗੀ ਜਿਉਣ ਦਾ ਸਹਾਰਾ ਮਿਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ। ਨਰਸ ਨੇ ਵਧਾਈ ਦੀਆਂ ਗੱਲਾਂ ਤੋਰੀਆਂ, ਸਿੱਧੂ ਨੂੰ ਬਰਾੜ ਨੇ ਦਿੱਤੀਆਂ ਲੋਰੀਆਂ। ਨਰਸ ਨੇ ਵਧਾਈ ਦੀਆਂ ਗੱਲਾਂ ਤੋਰੀਆਂ, ਸਿੱਧੂ ਨੂੰ ਬਰਾੜ ਨੇ ਦਿੱਤੀਆਂ ਲੋਰੀਆਂ। ਮੂਸੇ ਵਾਲਾ ਰਾਜ ਦੁਲਾਰਾ ਮੇਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ। ਮੂਸਾ ਪਿੰਡ ਗਾਵੇ ਖੁਸ਼ੀਆਂ ਦੇ ਗੀਤ ਬਈ, ਆ ਗਿਆ ਮੁੜ ਕੇ ਕਹਿਣ ਸ਼ੁਭਦੀਪ ਬਈ। ਮੂਸਾ ਪਿੰਡ ਗਾਵੇ ਖੁਸ਼ੀਆਂ ਦੇ ਗੀਤ ਬਈ, ਆ ਗਿਆ ਮੁੜ ਕੇ ਕਹਿਣ ਸ਼ੁਭਦੀਪ ਬਈ। ਵੇਖਣ ਲਈ ਅੱਖੀਆਂ ਨੂੰ ਤਾਰਾ ਮੇਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ। ਸੁੰਨੀ ਪਈ ਹਵੇਲੀ ਨੂੰ ਆ ਲੱਗੇ ਭਾਗ ਸੀ, ਜਗਿਆ ਆਣ ਕੇ ਬੁਝਿਆ ਚਿਰਾਗ ਸੀ। ਸੁੰਨੀ ਪਈ ਹਵੇਲੀ ਨੂੰ ਆ ਲੱਗੇ ਭਾਗ ਸੀ, ਜਗਿਆ ਆਣ ਕੇ ਬੁਝਿਆ ਚਿਰਾਗ ਸੀ। ਡੁੱਬਦਿਆਂ ਨੂੰ ਪੱਤਣ ਕਿਨਾਰਾ ਮੇਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ। ਪੂਰੀ ਹੋਈ ਆਸ ਰੱਖੀ ਸੀ ਜੋ ਰੱਬ ਤੇ, ਮਾਪਿਆਂ ਦਾ ਨਾਂ ਉੱਚਾ ਹੋਇਆ ਜੱਗ ਤੇ। ਪੂਰੀ ਹੋਈ ਆਸ ਰੱਖੀ ਸੀ ਜੋ ਰੱਬ ਤੇ, ਮਾਪਿਆਂ ਦਾ ਨਾਂ ਉੱਚਾ ਹੋਇਆ ਜੱਗ ਤੇ। ਭਲਾਈ ਆਣੇ ਲੱਖੇ ਪੁੱਤ ਪਿਆਰਾ ਮਿਲਿਆ, ਭਲਾਈ ਆਣੇ ਲੱਖੇ ਪੁੱਤ ਪਿਆਰਾ ਮਿਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ, ਮਾਪਿਆਂ ਨੂੰ ਸਿੱਧੂ ਆ ਦੁਬਾਰਾ ਮਿਲਿਆ।